ਵੱਟਾਂ ਉੱਤੋਂ ਖੋਤੇ ਹੋਏ ਘਾਹ ਦਾ ਮੁੱਲ ਮੋੜ ਦਿਓ। ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਲਈ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦਾ ਨਾਮ ਹੈ ਵੱਟਾਂ ਉੱਤੋਂ ਖੋਤੇ ਹੋਏ ਘਾਹ ਦਾ ਮੁੱਲ ਮੋੜ ਦਿਓ। ਇਸ ਕਵਿਤਾ ਨੂੰ ਲਿਖਿਆ ਹੈ ਯਥਾਰਥਵਾਦੀ ਕਵੀ, ਆਵਾਮ ਦੇ ਕਵੀ, ਕਿਰਤੀਆਂ ਦੇ ਕਵੀ ਸ਼੍ਰੀ ਬੂਟਾ ਸਿੰਘ ਸੁਨਾਮੀ ਨੇ। ਬੂਟਾ ਸਿੰਘ ਸੁਨਾਮੀ ਦਾ ਨਾਮ ਇੱਕ ਯਥਾਰਥਵਾਦੀ ਕਵੀ ਦੇ ਤੌਰ ਤੇ ਪੰਜਾਬੀ ਸਾਹਿਤ ਦੇ ਵਿੱਚ ਜਾਣਿਆ ਜਾਂਦਾ ਹੈ। ਉਹਨਾਂ ਦੀ ਬਹੁਤ ਹੀ ਖੂਬਸੂਰਤ ਕਵਿਤਾ ਜੋ ਕਿਰਤੀ ਲੋਕਾਂ ਨੂੰ ਸਮਰਪਿਤ ਹੈ। ਤੇ ਲਓ ਜੀ, ਆਪਾਂ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸ਼੍ਰੀ ਬੂਟਾ ਸਿੰਘ ਸੁਨਾਮੀ ਦੀ ਲਿਖੀ ਹੋਈ ਕਵਿਤਾ ਵੱਟਾਂ ਉੱਤੋਂ ਖੋਤੇ ਹੋਏ ਘਾਹ ਦਾ ਮੁੱਲ ਮੋੜ ਦਿਓ। ਦੂਜਿਆਂ ਦੀ ਮਰਜ਼ੀ ਦੇ ਫੁੱਲ ਹੀ ਖਿੜਾਏ ਅਸੀਂ, ਆਪਣੀ ਵੀ ਮਰਜ਼ੀ ਪੁਗਾਈਏ ਹੁਣ ਦੋਸਤੋ। ਹੋਰਾਂ ਦਿਆਂ ਸੂਰਜਾਂ ਨੇ ਦੇਣਾ ਨਹੀਂ ਉਹ ਨਿੱਘ ਤੁਹਾਨੂੰ, ਹੋਰਾਂ ਦਿਆਂ ਸੂਰਜਾਂ ਨੇ ਦੇਣਾ ਨਹੀਂ ਉਹ ਨਿੱਘ ਤੁਹਾਨੂੰ, ਆਪਣਾ ਹੀ ਸੂਰਜ ਚੜ੍ਹਾਈਏ ਹੁਣ ਦੋਸਤੋ। ਤਾਨਿਆਂ ਦੀ ਜ਼ਿੰਦਗੀ ਜਿਉਣ ਨਾਲੋਂ ਚੰਗਾ, ਤਾਨਿਆਂ ਦੀ ਜ਼ਿੰਦਗੀ ਜਿਉਣ ਨਾਲੋਂ ਚੰਗਾ, ਦਾਤੀਆਂ ਦੇ ਦੰਦੇ ਫੇਰ ਕਢਾਈਏ ਹੁਣ ਦੋਸਤੋ। ਕੱਢਦਾ ਏ ਅੱਖ ਜਿਹੜਾ ਗਹਿਰੀ ਤੁਹਾਡੇ ਵੱਲ ਨੂੰ, ਕੱਢਦਾ ਏ ਅੱਖ ਜਿਹੜਾ ਗਹਿਰੀ ਤੁਹਾਡੇ ਵੱਲ ਨੂੰ, ਹੱਥ ਉਹਨਾਂ ਸੰਘੀਆਂ ਨੂੰ ਪਾਈਏ ਹੁਣ ਦੋਸਤੋ। ਵੱਟਾਂ ਉੱਤੋਂ ਖੋਤੇ ਹੋਏ ਘਾਹ ਦਾ ਮੁੱਲ ਮੋੜ ਦਿਓ, ਵੱਟਾਂ ਉੱਤੋਂ ਖੋਤੇ ਹੋਏ ਘਾਹ ਦਾ ਮੁੱਲ ਮੋੜ ਦਿਓ, ਆਪਣੇ ਵੀ ਹਿੱਸੇ ਦਾ ਵੰਡਾਈਏ ਹੁਣ ਦੋਸਤੋ। ਵਿਹਲੜਾਂ ਦੀ ਡਾਰ ਮੰਡਰਾਉਂਦੀ ਤੁਹਾਡੇ ਵਿਹੜਿਆਂ 'ਚ, ਵਿਹਲੜਾਂ ਦੀ ਡਾਰ ਮੰਡਰਾਉਂਦੀ ਤੁਹਾਡੇ ਵਿਹੜਿਆਂ 'ਚ, ਫੜ ਕੇ ਤੰਦੂਰ 'ਚ ਤਪਾਈਏ ਹੁਣ ਦੋਸਤੋ। ਕਿੰਨਾ ਚਿਰ ਪਰਖੋਗੇ ਲਿਖਿਆਂ ਨਸੀਬਾਂ ਨੂੰ, ਖੁਦ ਤਕਦੀਰਾਂ ਨੂੰ ਲਿਖਾਈਏ ਹੁਣ ਦੋਸਤੋ। ਦਾਤੀਆਂ ਕੁਹਾੜੀਆਂ ਦਾ ਦੌਰ ਅਜੇ ਬੀਤਿਆ ਨਹੀਂ, ਦਾਤੀਆਂ ਕੁਹਾੜੀਆਂ ਦਾ ਦੌਰ ਅਜੇ ਬੀਤਿਆ ਨਹੀਂ, ਲਾਹ ਕੇ ਜੰਗਾਲ ਲਿਸ਼ਕਾਈਏ ਹੁਣ ਦੋਸਤੋ। ਜੰਮਦਿਆਂ ਦੇ ਬੂਹੇ ਤੁਹਾਡੇ ਕਰਜ਼ਿਆਂ ਦੇ ਨਿੰਮ ਬੱਝੇ, ਜੰਮਦਿਆਂ ਦੇ ਬੂਹੇ ਤੁਹਾਡੇ ਕਰਜ਼ਿਆਂ ਦੇ ਨਿੰਮ ਬੱਝੇ, ਖੁਦ ਗਲਾ ਜੂਲੇ 'ਚ ਕਢਾਈਏ ਹੁਣ ਦੋਸਤੋ, ਖੁਦ ਗਲਾ ਜੂਲੇ 'ਚੋਂ ਕਢਾਈਏ ਹੁਣ ਦੋਸਤੋ। ਇਹ ਤੇ ਸੀ ਜੀ ਬਹੁਤ ਹੀ ਖੂਬਸੂਰਤ ਕਿਰਤ ਨੂੰ ਸਮਰਪਿਤ, ਕਿਰਤੀਆਂ ਨੂੰ ਸਮਰਪਿਤ ਤੇ ਹਾਸ਼ੀਆਗ੍ਰਸਤ ਲੋਕਾਂ ਦੀ ਗੱਲ ਕਰਦੀ ਕਵਿਤਾ ਸ਼੍ਰੀ ਬੂਟਾ ਸਿੰਘ ਸੁਨਾਮੀ। ਦੋਸਤੋ, ਕਵਿਤਾ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਜਲਦੀ ਹੀ ਕਿਰਤ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਆਪਣੀ ਸਿਹਤ ਦਾ ਖਿਆਲ ਰੱਖਣਾ। ਸ਼ੱਬਾ ਖੈਰ।
ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮੰਗਦਾ ਰਹੀਂ ਵੇ।